ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਉਸ 'ਤੇ ਅੱਜ ਰਿਵਿਊ ਕੀਤਾ ਹੈ ਕਿ ਕਿੰਨੀ ਭਰਤੀ ਆ ਗਈ ਹੈ, ਕਿੰਨੀ ਰਹਿ ਗਈ ਹੈ। ਜੋ ਰਹਿ ਗਈ ਹੈ ਥੋੜ੍ਹੀ ਘਣੀ, ਉਹਨਾਂ ਵਾਸਤੇ ਇੱਕ ਹਫ਼ਤੇ ਦਾ ਹੋਰ ਟਾਈਮ ਦਿੱਤਾ ਪੱਚੀ ਤਰੀਕ ਤੱਕ ਦਾ, ਕਿ ਸਾਰੇ ਭਾਈ ਉਦੋਂ ਤੱਕ ਕਾਪੀਆਂ ਜਮ੍ਹਾਂ ਕਰਾਓ ਤਾਂ ਕਿ ਅੱਗੇ ਪ੍ਰੋਸੈਸ ਸ਼ੁਰੂ ਕੀਤਾ ਜਾਵੇ। ਤਕਰੀਬਨ ਬਾਈ ਲੱਖ ਦੇ ਲਗਭਗ ਆ ਚੁੱਕੀ ਹੈ ਭਰਤੀ, ਬਾਕੀ ਆਉਣ ਦੀ ਸੰਭਾਵਨਾ ਹੈ। ਸੋ ਪਹਿਲਾਂ ਤਾਂ ਮੇਜਰ ਇਹ ਸੀ ਜੋ ਰਿਵਿਊ ਸੀ ਭਰਤੀ ਦਾ, ਸਾਰੇ ਅਬਜ਼ਰਵਰ ਆਏ ਸੀ, ਕੁਝ ਚਲੇ ਗਏ ਨੇ, ਕੁਝ ਸਾਰੇ ਬੈਠੇ ਨੇ, ਸਾਰੇ ਸੀਨੀਅਰ ਲੀਡਰਸ਼ਿਪ। ਦੂਸਰਾ ਜਿਹੜਾ ਹੈ, ਅੱਜ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਧਾਮੀ ਸਾਹਿਬ ਦੇ ਅਸਤੀਫੇ ਨੂੰ ਰਿਜੈਕਟ ਕੀਤਾ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਬੜੇ ਕੁਰਬਾਨੀ ਵਾਲੇ, ਇਮਾਨਦਾਰ, ਦਲੇਰ ਤੇ ਕਾਬਲ ਗੁਰਸਿੱਖ ਹਨਗੇ, ਇਹਨਾਂ ਤੇ ਕੌਮ ਨੂੰ ਮਾਣ ਹੈ। ਸੋ ਉਸ ਤੋਂ ਬਾਅਦ ਐਗਜ਼ੈਕਟਿਵ ਉਹਨਾਂ ਦੇ ਪਾਸ ਵੀ ਗਈ ਹੈ ਬੇਨਤੀ ਕਰਨ ਵਾਸਤੇ, ਤੇ ਜੋ ਸਾਡੇ ਵੱਲੋਂ ਵੀ ਅਪੀਲ ਹੈ ਕਿ ਉਹ ਮਨਜ਼ੂਰ ਕਰਨਗੇ ਤੇ ਆਪਣਾ ਆ ਕੇ ਚਾਰਜ ਲੈਣਗੇ, ਤਾਂ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਇਹ ਸੇਵਾ ਧਰਮ ਦੀ ਹੋ ਸਕੇ। ਤੀਸਰਾ ਵੀਰੋ, ਅੱਜ ਇੱਕ ਬਹੁਤ ਕੱਲ੍ਹ ਹੋਲੇ ਮਹੱਲੇ ਤੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ, ਸੰਦੇਸ਼ ਦਿੱਤਾ, ਉਹਦਾ ਜੋ ਸਾਰ ਅੰਸ਼ ਸੀ, ਉਹਨੂੰ ਜੇ ਕਈ ਵਾਰੀ ਸਾਡੇ ਜ਼ਬਾਨੀ ਯਾਦ ਨਹੀਂ ਰਹਿੰਦਾ ਗੱਲਾਂ, ਕਿਉਂਕਿ ਪੋਲੀਟਿਕਸ 'ਚ ਪੈ ਗਏ ਹਾਂ, ਜੇ ਕੋਈ ਪੜ੍ਹਿਆ ਵੀ ਸੀ ਉਹ ਵੀ ਭੁੱਲ ਜਾਂਦਾ। ਸੋ ਗੁਰਬਾਣੀ ਦਾ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਦੇ ਅਨੁਸਾਰ ਸਤਿਕਾਰਯੋਗ ਸਿੰਘ ਸਾਹਿਬ ਜੀਆਂ ਨੇ ਹੋਲੇ ਮਹੱਲੇ ਦਾ ਸੰਦੇਸ਼ ਦਿੱਤਾ ਏਕਤਾ ਦਾ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਹਾਂ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਭਰਾਓ, ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ, ਹੁਣ ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ। ਇਸ ਕਰਕੇ ਆਓ ਆਪਾਂ ਉਸ ਅਪੀਲ ਤੇ ਫੁੱਲ ਚੜਾਉਂਦੇ ਹੋਏ, ਮਾੜਾ ਮੋਟਾ ਮਨਾਂ 'ਚ ਹੁੰਦਾ ਉਹ ਗੱਲਾਂ ਦੂਰ ਕਰੀਏ, ਵੱਡੀਆਂ ਵੱਡੀਆਂ ਗੱਲਾਂ ਦੂਰ ਹੋ ਜਾਂਦੀਆਂ ਨੇ, ਆਪਾਂ ਇਕੱਠੇ ਹੋ ਕੇ ਬੈਠੀਏ ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫ਼ਤਰ 'ਚੋਂ, ਜਿੰਨਾ ਤੁਹਾਡਾ ਦਿਲ ਕਰੇ ਭਰਤੀ ਕਰੋ। ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗਲਵੱਕੜੀ 'ਚ ਲੈਣਾ ਚਾਹੁੰਦੇ ਹਾਂ, ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ। ਤੀਸਰਾ, ਜੋ ਅੱਜ ਹਾਲਾਤ ਨੇ, ਪਹਿਲਾਂ ਦੇਸ਼ ਦੇ ਫਿਰ ਸੂਬੇ ਦੇ, ਦੇਸ਼ ਦੇ ਵਿੱਚ ਜਿੱਧਰ ਨੂੰ ਇਹ ਦੇਸ਼ ਜਾ ਰਿਹਾ ਹੈ, ਮਿਨੋਰਟੀਆਂ ਨਾਲ ਧੱਕੇ ਹੋ ਰਹੇ ਨੇ ਔਰ ਫੈਡਰਲ ਸਿਸਟਮ ਟੋਟਲ ਖਤਮ ਕੀਤਾ ਜਾ ਰਿਹਾ ਔਰ ਜਿਹੜੀ ਨਵੀਂ ਡੀਲਿਮਿਟੇਸ਼ਨ ਹੋ ਰਹੀ ਹੈ, ਉਹਦੇ 'ਚ ਜਿਹੜੇ ਛੋਟੇ ਸੂਬੇ ਨੇ ਜਿਨ੍ਹਾਂ ਨੇ ਦੇਸ਼ ਵਾਸਤੇ ਭਲਾ ਕੀਤਾ, ਜਿਵੇਂ ਆਪਣੇ ਸੂਬਿਆਂ ਨੇ ਜੋ ਹੈ ਨਸਬੰਦੀ ਵਗੈਰਾ ਕਰਕੇ ਹੋਰ ਤਰੱਕੀ ਦੀਆਂ ਗੱਲਾਂ ਕੀਤੀਆਂ, ਆਬਾਦੀ ਨੂੰ ਕੰਟਰੋਲ ਕੀਤਾ। ਇਵੇਂ ਜੇਕਰ ਜਿਹੜਾ ਦੱਖਣ ਹੈ ਉਹਨਾਂ ਨੇ ਕੀਤਾ। ਸੋ ਦੱਖਣ ਤੇ ਨਾਰਥ ਤਾਂ ਬਿਲਕੁਲ ਹੀ ਖਤਮ ਹੋ ਜਾਣਾ, ਜਿਹੜੀ ਨਵੀਂ ਡਿਮੀਲੇਟ ਲਿਮੀਟੇਸ਼ਨ ਦੀ ਜੋ ਆ ਰਹੀ ਹੈ ਸਿਸਟਮ ਜੋ ਬਣਾ ਰਹੇ ਹੈ। ਸੋ ਉਹਦੇ ਵਾਸਤੇ ਤੇ ਇਹ ਫੈਡਰਲ ਸਿਸਟਮ ਵਾਸਤੇ ਜਿਹੜਾ ਕਿ ਅਕਾਲੀ ਦਲ ਦਾ ਏਜੰਡਾ ਅਸੀਂ ਉੱਨੀ ਸੌ ਬਾਹਠ 'ਚ ਪਹਿਲਾਂ ਬਟਾਲੇ ਮਤਾ ਪਾਸ ਪਾਸ ਕੀਤਾ ਕਾਨਫਰੰਸ ਦੇ ਵਿੱਚ, ਫਿਰ ਉੱਨੀ ਸੌ ਇਕਹੱਤਰ 'ਚ ਕੀਤਾ, ਜਿਸ ਮਤੇ 'ਤੇ ਸਾਨੂੰ ਕੁੱਟ ਪੈਂਦੀ ਰਹੀ ਕਿ ਇਹ ਤਾਂ ਖਾਲਿਸਤਾਨ ਮੰਗਦੇ ਨੇ, ਉਹ ਫੈਡਰਲ ਸਿਸਟਮ ਦਾ ਹੀ ਸੀ। ਫਿਰ ਉਹਨੂੰ ਸੋਧ ਕੇ ਜਿਹੜਾ ਇੱਕ ਅੱਧਾ ਲਫ਼ਜ਼ ਜਿਹਨੂੰ ਇਹਦੇ ਅਰਥ ਗਲਤ ਕੱਢਦੇ ਸੀ, ਉਹ ਉੱਨੀ ਸੌ ਅਠੱਤਰ 'ਚ ਲੁਧਿਆਣੇ ਕਾਨਫਰੰਸ ਹੋਈ ਆਲ ਇੰਡੀਆ। ਉਸ ਵੇਲੇ ਪ੍ਰਧਾਨ ਸੀ ਤਲਵੰਡੀ ਸਾਹਿਬ, ਮੁੱਖ ਮੰਤਰੀ ਸੀ ਬਾਦਲ ਸਾਹਿਬ, ਔਰ ਚੰਦਰ ਸ਼ੇਖਰ ਜਿਹੜੇ ਬਾਅਦ 'ਚ ਪ੍ਰਧਾਨ ਮੰਤਰੀ ਬਣੇ ਉਹ ਵੀ ਸਟੇਜ 'ਤੇ ਬੈਠੇ ਸੀ। ਮਾਰਕਸੀ ਸਰਜੀਤ ਜੋ ਸੈਕਟਰੀ ਸੀ ਸੀ ਪੀ I am ਦਾ, ਉਹ ਵੀ ਸਟੇਜ 'ਤੇ ਬੈਠੇ ਸਨ। ਸਾਰਾ ਸੋਧ ਕੇ ਮਤਾ ਜੋ ਲਿਖਿਆ ਉਹ ਸਾਡਾ ਫੈਡਰਲ ਸਿਸਟਮ ਦਾ ਹੀ ਸੀ, ਤਾਂ ਕਿ ਕੰਟਰੀ ਹੈ ਜਿਹੜਾ ਜਿੰਨਾ ਚਿਰ ਸਹੀ ਫੈਡਰਲ ਸਿਸਟਮ ਨਹੀਂ ਹੁੰਦਾ ਉਹ ਗਰੋ ਨਹੀਂ ਕਰ ਸਕਦਾ। ਜਿਵੇਂ ਹੁਣ ਪਹਿਲਾਂ ਹੀ ਟੈਕਸ ਤਾਂ ਕੋਈ ਸੀ ਨਹੀਂ ਸੂਬੇ ਕੋਲੇ, ਛੱਡਿਆ ਹੀ ਕੋਈ ਨਹੀਂ ਸੀ, ਲੇਕਿਨ ਉਸ ਆ ਜੀ ਐਸ ਟੀ ਤੋਂ ਬਾਅਦ ਤਾਂ ਬਿਲਕੁਲ ਹੀ ਸੂਬੇ ਬਿਲਕੁਲ ਖਤਮ ਕਰਤੇ, ਮਿਊਨਸਪੈਲਿਟੀਆਂ ਬਣਾਤੇ ਨੇ, ਟੈਕਸ ਲਾਉਣ ਨੂੰ ਕੋਈ ਥਾਂ ਹੀ ਨਹੀਂ ਛੱਡਿਆ। ਫਿਰ ਉਹਨੂੰ ਜਦੋਂ ਮਰਜ਼ੀ ਕੀਤਾ ਮੋੜਦੇ ਨੇ, ਦੋ ਦੋ ਤਿੰਨ ਤਿੰਨ ਮਹੀਨੇ ਵਾਪਸ ਨਹੀਂ ਕਰਦੇ। ਸੋ ਇਹਦੇ ਨਾਲ ਜਿਹੜੀ ਫੈਡਰਲ ਸਿਸਟਮ 'ਤੇ ਬੜੀ ਵੱਡੀ ਚੋਟ ਹੈ, ਇਹਦੇ ਨਾਲ ਵੀ ਚੋਟ ਹੈ ਕਾਨੂੰਨਾਂ ਨਾਲ, ਤੇ ਨਾਲ ਜਿਹੜੀ ਨਵੀਂ ਹੱਦਬੰਦੀ ਆਈ ਉਹਦੇ ਨਾਲ ਉਸ ਤੋਂ ਵੱਡੀ ਚੋਟ ਹੈ, ਕਿਉਂਕਿ ਜਦੋਂ ਗਿਣਤੀ ਤੁਹਾਡੀ ਮੈਂਬਰ ਪਾਰਲੀਮੈਂਟਾਂ ਦੀ ਘਟ ਗਈ, ਉਸ ਮੁਤਾਬਕ ਇਕੱਲੇ ਯੂਪੀ 'ਚੋਂ ਡੇਢ ਸੌ ਮੈਂਬਰ ਬਣ ਜਾਣਾ, ਤੇ ਪੰਜਾਬ ਹਰਿਆਣਾ ਵੱਧ ਤੋਂ ਵੱਧ ਸਾਰਿਆਂ ਦੇ ਇੱਕੋ ਜਿਹੇ, ਹਰਿਆਣੇ ਦੇ ਵੀ ਅਠਾਰਾਂ ਹੋ ਜਾਣੇ, ਸਾਡੇ ਵੀ ਅਠਾਰਾਂ ਹੋ ਜਾਣੇ, ਜਿਹੜੇ ਕਿ ਉਹਨਾਂ ਦੇ ਪਹਿਲਾਂ ਨੌ ਸੀ, ਸਾਡੇ ਤੇਰਾਂ ਸੀ। ਸੋ ਇੰਨੀਆਂ ਸ ਵੱਡੇ ਘਾਟੇ ਜਿਹੜੇ ਸਾਨੂੰ ਪੈਣੇ ਨੇ, ਉਹ ਦੋਨਾਂ ਚੀਜ਼ਾਂ 'ਤੇ ਉੱਥੇ ਜਿਹੜੀ ਹੈ ਬਹਿਸ ਹੋਣੀ ਹੈ। ਅਸੀਂ ਉਸ 'ਚ ਪਾਰਟੀ ਵੱਲੋਂ ਮੈਂ ਤੇ ਚੀਮਾ ਸਾਹਿਬ ਉੱਥੇ ਜਾਵਾਂਗੇ। ਉਹ ਬਾਈ ਤਰੀਕ ਨੂੰ ਹੋ ਰਹੀ ਹੈ ਕਾਨਫਰੰਸ, ਉਹ ਸਤਾਈ ਪਾਰਟੀਆਂ ਸੱਦੀਆਂ ਨੇ। ਇਹ ਦੇਸ਼ ਦਾ ਮਸਲਾ ਹੈ ਜਿਸ 'ਤੇ ਅਸੀਂ ਸਾਨੂੰ ਮੈਂ ਧੰਨਵਾਦ ਕਰਦਾ ਦੇਸ਼ ਦੇ ਉਹਨਾਂ ਪਾਰਟੀਆਂ ਦਾ ਕਿ ਪਹਿਲਾਂ ਅਸੀਂ ਇਕੱਲੇ ਲੜਦੇ ਸੀ, ਉੱਨੀ ਸੌ ਬਾਹਠ ਤੋਂ ਲੜਨ ਲੱਗੇ ਸੀ ਅਤੇ ਸਾਨੂੰ ਕਹਿੰਦੇ ਸੀ ਖਾਲਿਸਤਾਨ ਮੰਗਦੇ ਨੇ। ਹੌਲੀ ਹੌਲੀ ਸਾਡਾ ਡੀ ਐਮ ਕੇ ਨੇ ਸਾਥ ਦਿੱਤਾ, ਫਿਰ ਸਾਡਾ ਸਾਥ ਇੱਕ ਹੋਰ ਪਾਰਟੀ ਸੀ ਉਹਨਾਂ ਨੇ ਦਿੱਤਾ, ਦੋ ਪਾਰਟੀਆਂ ਨੇ ਸਾਡਾ ਸਾਥ ਦਿੱਤਾ ਸੀ ਪਹਿਲਾਂ, C P M ਨੇ ਦਿੱਤਾ ਸੀ।
C P M.
ਅਤੇ ਲੇਕਿਨ ਅੱਜ ਉਹ ਪਾਰਟੀਆਂ ਜਿਹੜੀਆਂ ਸਾਨੂੰ ਕੁੱਟਦੀਆਂ ਸੀ, ਕਾਂਗਰਸ ਵਗੈਰਾ, ਅੱਜ ਉਹ ਵੀ ਆ ਕੇ ਉੱਥੇ ਖੜ੍ਹ ਗਈਆਂ ਕਿ ਹਾਂ ਮਾਰਤਾ ਦੇਸ਼ ਤਾਂ ਇਹ ਨਹੀਂ ਚੱਲ ਸਕਦਾ। ਮਿਨੋਰਟੀ ਨਾਲ ਵੀ ਇਹੀ ਪਹਿਲਾਂ ਅਸੀਂ ਕਹਿੰਦੇ, ਹੁਣ ਸਾਰੇ ਕਹਿਣ ਲੱਗ ਗਏ ਸਾਰੀਆਂ ਪਾਰਟੀਆਂ। ਹੁਣ ਦੇਖੋ ਮਿਨੋਰਟੀ ਦੇ ਧੱਕੇ ਦਾ, ਤੁਸੀਂ ਮਨੀਕਰਨ ਸਾਹਿਬ ਬਹੁਤ ਪਵਿੱਤਰ ਜਗ੍ਹਾ, ਜਿੱਥੇ ਹਰ ਸਿੱਖ ਜਾਂਦਾ, ਹਰ ਪੰਜਾਬੀ ਜਾਂਦਾ ਹੈ। ਪੰਜਾਬ ਦੀ ਕਲਚਰ ਤਾਂ ਜਿਹੜੀ ਹੈਗੀ ਉਹ ਤਾਂ ਹੈ ਹੀ ਐਸੀ ਕਲਚਰ ਕਿ ਗੁਰੂਆਂ ਨੇ ਤਾਂ ਚਾਰ ਦਰਵਾਜ਼ੇ, ਕੋਈ ਨਾ ਮੁਸਲਮਾਨ, ਨਾ ਹਿੰਦੂ, ਨਾ ਈਸਾਈ, ਸਿੱਖ, ਸਭ ਨੂੰ ਬਰਾਬਰ ਰੱਖਿਆ। ਕਿਸੇ ਨੂੰ ਕਿਹਾ ਹੀ ਨਹੀਂ ਵੀ ਕੋਈ ਮਾੜਾ, ਉਹ ਕਹਿੰਦਾ ਆਪੋ ਆਪਣੇ ਧਰਮ 'ਚ ਪੱਕੇ ਰਹੋ, ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਭ 'ਚ ਵਸਦਾ ਹੈ। ਸਾਨੂੰ ਸਾਂਝੀਵਾਲਤਾ ਦਾ ਸੰਦੇਸ਼ ਗੁਰੂ ਜੀ ਨੇ ਦਿੱਤਾ। ਅਸੀਂ ਉਹ ਮਨੀਕਰਨ ਸਾਹਿਬ ਐਡਾ ਪਵਿੱਤਰ ਸਥਾਨ ਹੈ, ਉੱਥੇ ਬੱਚੇ ਗਏ ਨੇ, ਛੋਟੇ ਬੱਚੇ ਨੇ, ਹੋ ਸਕਦਾ ਕੋਈ ਮਾੜਾ ਮੋਟਾ ਜੈਕਾਰਾ ਛੱਡਤਾ ਹੋਵੇ, ਸਾਡੇ ਜੈਕਾਰੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇਹ ਜੈਕਾਰੇ ਨੇ।
ਉੱਥੋਂ ਦੇ ਲੋਕ ਹੀ ਪੈ ਗਏ, ਨਾਲ ਪੁਲਿਸ ਰਲ ਗਈ, ਕੁੱਟਮਾਰ ਕੀਤੀ, ਉਹਨਾਂ ਦੀਆਂ ਪੱਗਾਂ, ਦਸਤਾਰਾਂ, ਹੋਰ ਬੁਰਾ ਹਾਲ ਕੀਤਾ। ਸੋ ਇਸ ਤਰ੍ਹਾਂ ਜਿਹੜੇ ਇਹ ਹਮਲੇ ਹੋ ਰਹੇ ਨੇ, ਕਦੇ ਇੱਥੇ ਹੋ ਜਾਂਦੇ ਨੇ, ਕਦੇ ਉੱਪਰ ਜਾ ਕੇ ਮਨਾਲੀ ਹੋ ਜਾਂਦੇ ਨੇ, ਕਦੇ ਕਿਤੇ। ਮੈਂ ਤਾਂ ਹੈਰਾਨ ਹੈ ਕਿ ਕਿਸ ਤਰ੍ਹਾਂ ਕੋਈ, ਜੇ ਇਹਨਾਂ ਨੂੰ ਡਰ ਹੋਵੇ ਤਾਂ ਕਿਸੇ ਦੀ ਕੀ ਤਾਕਤ ਹੈ ਕਰ ਜੇ ਦੋ ਬੰਦੇ ਲੜ ਪੈਣ, ਲੇਕਿਨ ਹਜੂਮ ਇਕੱਠਾ ਹੋ ਕੇ ਪੈ ਜੇ। ਸੋ ਬਹੁਤ ਦੁੱਖ ਹੈ ਕਿ ਮਿਨੋਰਟੀ ਦੇ ਜਿਹੜੇ ਹਮਲੇ ਹੈ, ਇਹ ਸਾਰੇ ਦੇਸ਼ 'ਚ ਹੈ, ਪਹਿਲਾਂ ਇੱਧਰ ਨਹੀਂ ਸੀ। ਇਹ ਧਰਤੀ ਇਹੀ ਜੇ ਤਾਂ ਬਲੂ ਸਟਾਰ ਹੋਇਆ। ਇੱਕ ਦੁਕਾਨ ਕਦੇ ਕੋਈ ਦੱਸ ਦਿਓ, ਅਸੀਂ ਲੱਖਾਂ ਲੱਖਾਂ ਦੇ ਮੁਜ਼ਾਹਰੇ ਦਿੱਲੀ ਕਰਦੇ ਰਹੇ, ਇੱਕ ਰੇਹੜੀ ਵਾਲੇ ਤੋਂ ਮੂੰਗਫਲੀ ਨਹੀਂ ਕੋਈ ਚੱਕਦਾ। ਅਕਾਲੀ ਦਲ ਦਾ ਵਿਚਾਲੇ ਆ ਕੇ ਰੇਹੜੀਆਂ ਲਾ ਲੈਂਦੇ ਨੇ, ਹੋਰ ਪਾਰਟੀ ਆਵੇ ਸਭ ਕੁਝ ਲੁੱਟ ਕੇ ਲੈ ਜਾਂਦੇ। ਇਤਿਹਾਸ ਹੈ ਅਕਾਲੀ ਦਲ ਦਾ, ਕਿਉਂਕਿ ਗੁਰੂਆਂ ਦੇ ਸੰਦੇਸ਼ ਤੇ ਚੱਲਦਾ। ਸੋ ਤੀਸਰਾ ਇਹ ਹੈ। ਚੌਥਾ ਵੀਰੋ ਜਿਹੜੀ ਹੈ ਕਿ ਅਸੀਂ ਜਿਹੜਾ ਪੰਜਾਬ ਹੈ, ਇਹਦੇ ਜਿਹੜੇ ਹਾਲਾਤ ਹੈ, ਦੁੱਖ ਹੈ ਸਾਨੂੰ। ਇਹ ਪੰਜਾਬ ਕੋਈ ਇਕੱਲਾ ਕਿਸੇ ਇੱਕ ਦਾ ਨਹੀਂ, ਇਹ ਸਾਰੇ ਸਭ ਲੋਕਾਂ ਦਾ ਪੰਜਾਬ ਹੈ, ਪੰਜਾਬੀਆਂ ਦਾ ਪੰਜਾਬ ਹੈ। ਇਹ ਗੁਰੂਆਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਇਸ ਧਰਤੀ ਤੇ ਮੰਦਰ ਤੇ ਹਮਲਾ ਹੋਵੇ, ਮਸਜਿਦ ਦਾ ਝਗੜਾ ਪੈ ਜੇ, ਗੁਰਦੁਆਰਾ ਸਾਹਿਬ ਤੇ ਤਾਂ ਹੋ ਹੀ ਜਾਂਦੇ ਸੀ। ਇੱਕ ਕੋਈ ਸਾਜ਼ਿਸ਼ ਹੈ ਬੜੀ ਵੱਡੀ। ਹੁਣ ਉੱਥੇ ਅੰਮ੍ਰਿਤਸਰ ਸਾਹਿਬ ਮੰਦਰ ਤੇ ਹਮਲਾ ਹੋਣਾ, ਇਹ ਸਾਜ਼ਿਸ਼ ਹੈ, ਕੋਈ ਐ ਨਹੀਂ ਕਿਸੇ ਨੇ ਊਂ ਹੀ ਐ ਸੁੱਟਤਾ। ਪਹਿਲਾਂ ਅੰਬੇਦਕਰ ਦਾ ਬੁੱਤ ਤੋੜਨਾ, ਉਹ ਵੀ ਕੋਈ ਬਗੈਰ ਸਾਜ਼ਿਸ਼ ਦੇ ਨਹੀਂ, ਨਿੱਕੀ ਜਿਹੀ ਗੱਲ ਨਹੀਂ ਸੀ। ਫਿਰ ਇੱਥੇ ਲੁਧਿਆਣੇ 'ਚ ਮੁਸਲਮਾਨਾਂ ਤੇ ਜਿਹੜੀ ਬਾਹਰ ਪ੍ਰਵਾਸੀ ਸੀ ਉਹਨਾਂ ਦਾ ਝਗੜਾ ਹੋਣਾ, ਇਹ ਅੱਗੇ ਨਿੱਕੇ ਨਿੱਕੇ ਗੱਲਾਂ ਹੁੰਦੀਆਂ ਸੀ, ਕੋਈ ਦੋ ਬੰਦੇ ਹੋ ਗਏ ਮਿਟ ਗਈ ਗੱਲ। ਇਹਨਾਂ ਨੂੰ ਵੱਡਾ ਝਗੜਾ ਬਣਾਉਣਾ, ਇਹਨਾਂ ਦੇ ਪਿੱਛੇ ਏਜੰਸੀਆਂ ਦੇ ਹੱਥ ਨੇ। ਇਹ ਦੁਬਾਰਾ ਦੇਸ਼ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਲਿਆ ਰਹੇ ਨੇ, ਸਾਨੂੰ ਬਹੁਤ ਵੱਡਾ ਦੁੱਖ ਹੈ। ਮੈਂ ਟੋਟਲ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਭਰਾਵੋ, ਇਹ ਗੁਰੂਆਂ ਦੀ ਧਰਤੀ ਹੈ। ਜੋ ਗੁਰੂ ਨਾਨਕ ਦੇਵ ਜੀ ਪੈਦਲ ਚੱਲ ਕੇ ਇਹ ਖੂੰਡੀ ਹੱਥ 'ਚ ਫੜ ਕੇ ਤੇ ਕੱਸ ਫੜ ਕੇ ਤੇ ਸਾਰੇ ਦੁਨੀਆ 'ਚ ਫਿਰਿਆ, ਭਰਮਣ ਕੀਤਾ ਔਰ ਉਹਨਾਂ ਥਾਵਾਂ ਤੇ ਗਿਆ ਜਿੱਥੇ ਵਿਰੋਧੀ ਖਿਆਲਾਂ ਦੇ ਬੰਦੇ ਸਨ, ਉੱਥੇ ਜਾ ਕੇ ਪਿਆਰ ਨਾਲ ਉਹਨਾਂ ਨੂੰ ਸੰਦੇਸ਼ ਦੇ ਕੇ ਆਪਣੇ ਮੱਤਾ ਬਣਾ ਕੇ ਪਰਮਾਤਮਾ ਇੱਕ ਹੈ, ਕੋਈ ਕੁਛ ਅੱਲਾ ਕਹੋ, ਕੋਈ ਵਾਹਿਗੁਰੂ, ਕੋਈ ਰਾਮ ਕਰੋ, ਕੋਈ ਗੋਡ ਕਹੋ। ਉਸ ਗੁਰੂਆਂ ਦੀ ਧਰਤੀ ਤੇ ਅੱਜ ਇਹ ਮੰਦਰ ਤੇ ਹਮਲਾ ਹੋਵੇ, ਮੁਸਲਮਾਨ ਦੂਸਰੇ ਹਿੰਦੂ ਦਾ ਝਗੜਾ ਹੋਵੇ, ਕਿਸੇ ਗੁਰਦੁਆਰਾ ਸਾਹਿਬ ਤਾਂ ਦਸ ਸਾਲ ਦੇ ਹੋਏ ਹੀ ਜਾਂਦੇ ਨੇਗੇ। ਇੱਕ ਬੜੀ ਵੱਡੀ ਪਲਾਨ ਹੈ ਕਿ ਕਿਵੇਂ ਉਜਾੜਨਾ। ਮੈਂ ਦੇਸ਼ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਸੂਬੇ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਤਮਾਸ਼ਾ ਨਾ ਦੇਖੋ, ਇੱਕ ਬਹੁਤ ਵੱਡਾ ਦੇਸ਼ ਦਾ ਨੁਕਸਾਨ ਹੋ ਰਿਹਾ ਜਿਹੜਾ ਤੁਸੀਂ ਪਛਤਾਓਗੇ ਬਾਅਦ ਦੇ ਵਿੱਚ। ਇਹ ਦੇਸ਼ ਕਿਸੇ ਵੇਲੇ ਐਂ ਟੁੱਟਿਆ ਸੀ ਜਿਹਦੇ ਇੰਨੇ ਛੇ ਸੌ ਸੱਤ ਸੌ ਟੁਕੜੇ ਹੋਏ ਸੀ, ਫਿਰ ਗੁਲਾਮੀ ਸੱਤ ਸੌ ਸਾਲ ਰਹੀ। ਇਸ ਗੁਲਾਮੀ ਨੂੰ ਤੋੜਨ ਵਾਸਤੇ ਵੀ ਹਿਸਟਰੀਆਂ ਪੜ੍ਹੋ। ਪਹਿਲਾਂ ਜੇ ਗੁਲਾਮੀ ਤੋੜੀ ਆ, ਮੁਗਲਾਂ ਨਾਲ ਲੜੇ ਨੇ ਸਾਡੇ ਗੁਰੂ, ਕਿਸੇ ਦੀ ਜ਼ਰੂਰਤ ਨਹੀਂ ਸੀ ਪਈ ਲੜਨ ਦੀ। ਅੰਗਰੇਜ਼ਾਂ ਨਾਲ ਲੜੇ ਨੇ ਸਾਡੇ ਬਜ਼ੁਰਗ, ਕਿਸੇ ਦੀ ਜ਼ਰੂਰਤ ਨਹੀਂ ਸੀ। ਜੇ ਜੇ ਇੱਥੇ ਅੰਗਰੇਜ਼ ਹਰਾਇਆ ਤਾਂ ਪੰਜਾਬ ਦੀ ਧਰਤੀ ਤੇ ਰਿਹਾ ਸੀ ਅੰਗਰੇਜ਼, ਔਰ ਸੌ ਸਾਲ ਇੱਥੇ ਨੜਿਨਵੇਂ ਸਾਲ ਰਿਹਾ, ਬਾਕੀ ਦੇਸ਼ ਤਿੰਨ ਸੌ ਸਾਲ ਰਿਹਾ। ਅੱਜ ਵੀ ਜੇ ਐਮਰਜੈਂਸੀ ਲੜਾਈ ਆ, ਸਾਰੇ ਲੋਕ ਅੰਦਰ ਚਲੇ ਗਏ ਸਨ, ਚੁੱਪ ਹੋ ਗਿਆ ਸੀ ਦੇਸ਼। ਮੈਨੂੰ ਪਤਾ ਹੈ, ਮੈਂ ਉਸ ਵੇਲੇ ਐਮ ਐਲ ਏ ਸਾਂ ਉੱਨੀ ਸੌ ਬਹੱਤਰ, ਜਦੋਂ ਚੁਹੱਤਰ ਚ ਪਝੱਤਰ ਚ ਐਮਰਜੈਂਸੀ ਲੱਗੀ, ਸਾਡੀ ਸੱਤ ਅੱਠ ਸੀਨੀਅਰ ਬੰਦਿਆਂ ਦੀ ਮੀਟਿੰਗ ਹੋਈ, ਜਿਨ੍ਹਾਂ 'ਚ ਅਸੀਂ ਤਾਂ ਛੋਟੇ ਸਾਂ, ਲੇਕਿਨ ਐਮ ਐਲ ਏ ਕਰਕੇ ਮੈਂ ਵਿੱਚ ਸਾਂ ਉਸ ਮੀਟਿੰਗ ਦੇ। ਜੇ ਟੌਹੜਾ ਸਾਹਿਬ, ਬਾਲ ਸਾਹਿਬ, ਬਰਨਾਲਾ ਜੀ, ਤਲਵੰਡੀ ਸਾਹਿਬ, ਜਥੇਦਾਰ ਤੋੜ ਸਾਹਿਬ ਪ੍ਰਧਾਨ ਸੀ। ਦੋ ਤਿੰਨ ਘੰਟੇ ਸਾਹਿਬ, ਚਾਰ ਘੰਟੇ ਸ਼ਾਇਦ ਬਹਿਸ ਹੋਈ। ਚਾਰ ਘੰਟੇ ਤੋਂ ਬਾਅਦ ਕਿਹਾ ਕਿ ਅਬ ਸਾਰਾ ਦੇਸ਼ ਚੁੱਪ, ਆਪਾਂ ਇਕੱਲੇ ਕਿਉਂ ਪੰਗਾ ਲੈਂਦੇ ਹਾਂ?
ਤਾਂ ਅੱਜ ਚਲੇ ਗਏ ਸਾਰੇ ਇਸ ਧਰਤੀ ਤੋਂ। ਬਾਦਲ ਸਾਹਿਬ ਬੋਲੇ ਆਖਰ ਵੇਲੇ, ਉਹ ਕਹਿੰਦੇ ਵੀ ਚਲੋ ਠੀਕ ਹੈ, ਤਾਂ ਆਪਾਂ ਕੌਮ ਨੂੰ ਨਾ ਧੱਕੋ, ਲੇਕਿਨ ਇਹ ਗੁਲਾਮੀ ਹੈ ਦੂਜੀ, ਇਸ ਕੌਮ ਦਾ ਹਿੱਸਾ ਜ਼ਰੂਰ ਪਾਉਣਾ ਹੈ। ਆਪਾਂ ਨੂੰ ਫੜਿਆ ਨਹੀਂ। ਉਹ ਜੈ ਪ੍ਰਕਾਸ਼ ਨਾਰਾਇਣ ਦੀ ਮੀਟਿੰਗ ਦਿੱਲੀ ਹੋ ਰਹੀ ਸੀ, ਬਾਕੀ ਲੀਡਰ ਫੜ ਲਏ, ਟੌਹੜਾ ਸਾਹਿਬ ਤੇ ਬਾਦਲ ਸਾਹਿਬ ਛੱਡਤੇ, ਉਹ ਦੋਨੇ ਆ ਗਏ। ਇੱਥੇ ਆ ਕੇ ਅਗਲੇ ਦਿਨ ਮੀਟਿੰਗ ਕੀਤੀ ਤਾਂ ਖਿਆਲ ਆਏ, ਮੈਂ ਨਾਂ ਨਹੀਂ ਲੈਣਾ, ਅੱਡ ਅੱਡ ਖਿਆਲ ਆਏ, ਬਹੁਤ ਸੰਮਤੀ ਖਿਆਲ ਆਏ ਕਿ ਨਹੀਂ, ਸਾਰਾ ਦੇਸ਼ ਚੁੱਪ ਆ, ਆਪਾਂ ਇਕੱਲੇ ਕਿਉਂ ਪੰਗਾ ਲੈਂਦੇ ਹਾਂ, ਕਿਉਂ ਕੌਮ ਨੂੰ ਮਰਵਾਉਂਦੇ ਹਾਂ, ਆਪਾਂ ਨੂੰ ਕਿਹੜਾ ਪੁੱਛ ਦੇਣਗੇ। ਬਾਦਲ ਸਾਹਿਬ ਕਹਿੰਦੇ ਨਹੀਂ, ਇਹ ਦੂਜੀ ਗੁਲਾਮੀ ਹੈ, ਜੇ ਇਸ 'ਚ ਆਪਾਂ ਹਿੱਸਾ ਨਾ ਲਿਆ ਆਪਾਂ ਗੁਲਾਮੀ ਵਾਲੇ ਪਾਸੇ ਖੜ੍ਹ ਜਾਂਗੇ। ਇਸ ਕਰਕੇ ਤੁਸੀਂ ਇਹ ਕਰੋ, ਠੀਕ ਹੈ, ਮੈਂ ਮੁੱਖ ਮੰਤਰੀ ਰਿਹਾ, ਮੈਂ ਕਿਉਂਕਿ ਸਟੇਟ ਦੀ ਸੇਵਾ ਵੱਡੀ ਮੇਰੀ ਸੀ, ਮੈਨੂੰ ਇਕੱਲੇ ਨੂੰ ਜਾਣ ਦੀ ਇਜਾਜ਼ਤ ਦੇ ਦਿਓ। ਤਾਂ ਉਹ ਅਸੀਂ ਪੰਜ ਬੰਦਿਆਂ ਦਾ ਪੰਜ ਪੰਜ ਦਾ ਮੋਰਚਾ ਲਾਇਆ। ਫਿਰ ਉਸ ਤੋਂ ਬਾਅਦ ਵੱਡਾ ਮੋਰਚਾ ਲੱਗਿਆ, ਬਾਹਰੋਂ ਦੇਣ ਲੱਗੇ, ਬਾਹਰੋਂ ਪਹਿਲੀ ਗ੍ਰਿਫਤਾਰੀ ਮੈਂ ਦਿੱਤੀ ਇੱਕ ਸੌ ਪਝੱਤਰ ਬੰਦਿਆਂ ਨਾਲ, ਲੇਕਿਨ ਪੰਜ ਬੰਦੇ ਰੱਖੇ ਮੇਰੇ ਨਾਲ ਵੀ। ਸੋ ਉਸ ਵੇਲੇ ਇਹ ਹਾਲਾਤ ਸੀ। ਇਹਨਾਂ ਹਾਲਾਤਾਂ 'ਚ ਕਿਸੇ ਵੇਲੇ ਵੀ ਲੜੇ ਤਾਂ ਦੇਸ਼ 'ਚ ਜਦੋਂ ਚੁੱਪ ਛਾ ਜਾਂਦੀ ਸੀ, ਅਕਾਲੀ ਦਲ ਲੜਦੇ ਰਹੇ। ਔਰ ਜੈ ਪ੍ਰਕਾਸ਼ ਨਾਰਾਇਣ ਨੇ ਕਿਹਾ ਸੀ ਕਿ ਇਹ ਆਜ਼ਾਦੀ ਦੀ ਜੰਗ ਵੀ ਜਿਵੇਂ ਪਹਿਲੀ ਜੰਗ ਸੀ, ਇਹ ਜੰਗ ਵੀ ਸਿੱਖਾਂ ਨੇ ਜਿੱਤੀ ਹੈ, ਅਕਾਲੀ ਦਲ ਨੇ ਜਿੱਤੀ ਹੈ। ਇਹ ਜੈ ਪ੍ਰਕਾਸ਼ ਨਾਰਾਇਣ ਨੇ ਇਹ ਆਪ ਕਿਹਾ ਸੀ ਸਟੇਜ 'ਤੇ, ਕਿਉਂਕਿ ਉਦੋਂ ਉਹ ਵੱਡਾ ਲੀਡਰ ਸੀ ਇਸ ਅਗਵਾਈ ਦਾ। ਸੋ ਵੀਰੋ, ਉਹ ਪਾਰਟੀ ਜਿਹੜੀ ਹੈਗੀ, ਅਸੀਂ ਕਿਸੇ ਦੇ ਕੋਈ ਅਸੀਂ ਕੋਈ ਕਿਸੇ ਨੂੰ ਜਨਤਾ ਰਾਜ ਦੇਵੇ ਚੰਗੀ ਗੱਲ ਹੈ, ਲੇਕਿਨ ਰਾਜ ਕਰਨ ਦਾ ਤਰੀਕਾ ਚਾਹੀਦਾ ਕਿ ਉਹ ਅਮਨ ਸ਼ਾਂਤੀ ਹੋਵੇ, ਹਰ ਨੂੰ ਇੱਕ ਨੂੰ ਹੋਵੇ ਕਿ ਮੈਂ ਸੇਫ ਹਾਂ, ਮੇਰੀ ਇੱਜ਼ਤ ਹੋਵੇ। ਇਹ ਚੀਜ਼ਾਂ ਜਿਹੜੀਆਂ ਰਾਜ ਹੋਣੀਆਂ, ਮੈਂ ਕਿਸੇ ਦੂਸਰੇ ਪਾਸੇ ਨਹੀਂ ਜਾਂਦਾ ਕਿ ਇੱਥੇ ਕੀ ਹੋ ਰਿਹਾ ਕੀ ਨਾ, ਲੇਕਿਨ ਆਹ ਤਾਂ ਬੜੇ ਵੱਡੇ ਮਸਲੇ ਆ। ਤੁਹਾਨੂੰ ਅਸੀਂ ਸੋਨੇ ਦੀ ਥਾਲੀ 'ਚ ਪਾ ਕੇ ਖਾਣਾ ਦੇ ਦਿੰਦੇ ਹਾਂ ਵਧੀਆ ਜੋ ਮੰਗੋ, ਲੇਕਿਨ ਨਾਲ ਬੰਦੂਕ ਵਾਲਾ ਖੜਾ ਦਿੰਦੇ ਹਾਂ, ਦੇਖੋ ਲੰਘ ਜੂਗੀ ਬੁਰਕੀ ਤੁਹਾਡੇ। ਲਾਅ ਐਂਡ ਆਰਡਰ, ਅਮਨ ਸ਼ਾਂਤੀ ਪਹਿਲਾਂ ਹੈਗਾ। ਇਸ ਕਰਕੇ ਭਾਈਚਾਰਕ ਸਾਂਝ, ਇਹ ਚੀਜ਼ਾਂ ਸਾਡੀਆਂ ਜਿਹੜੀਆਂ ਸਾਰੀਆਂ ਜ਼ਰੂਰੀ ਹੋਣੀਆਂ ਚਾਹੀਦੀਆਂ, ਜਿਨ੍ਹਾਂ ਦੇ ਅਸੀਂ ਹਮੇਸ਼ਾ ਮਦਈ ਰਹੇ ਹਾਂ, ਫੈਡਰਲ ਸਿਸਟਮ ਦੇ ਮਦਈ ਰਹੇ ਹਾਂ, ਭਾਈਚਾਰਕ ਸਾਂਝ ਦੇ ਮਦਈ ਰਹੇ ਹਾਂ। ਔਰ ਇਹ ਸਾਨੂੰ ਗੁਰੂਆਂ ਤੋਂ ਸਬਕ ਮਿਲਿਆ, ਸਾਡਿਆਂ ਤੋਂ ਵਡੇਰਿਆਂ ਤੋਂ ਸਬਕ ਮਿਲਿਆ, ਅਸੀਂ ਉਸ 'ਤੇ ਚੱਲਦੇ ਹਾਂ। ਕਈ ਵਾਰੀ ਕਹੇ ਜੀ ਜੇ ਤਾਂ ਜੀ ਵੋਟਾਂ ਘੱਟ ਜੀ, ਹੁਣ ਪੁੱਛੋ ਨਾ, ਇਹ ਕਦੇ ਭਗਤ ਸਿੰਘ ਨਾਲ ਵੋਟਾਂ ਸੀ ਜਦੋਂ ਸ਼ਹੀਦੀ ਦਿੱਤੀ ਸੀ, ਸੁਭਾਸ਼ ਚੰਦਰ ਨਾਲ ਵੋਟਾਂ ਸੀ ਜਦੋਂ ਸ਼ਹੀਦੀ ਦਿੱਤੀ ਸੀ। ਲੋਕ ਵੋਟਾਂ ਘੱਟ ਹੈ ਜੀ, ਵੋਟਾਂ ਲੋਕ ਲਾਲਚੀ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਮੈਂ ਵਜ਼ੀਰ ਬਣਨਾ, ਜਿਹਨੇ ਜਿਸ ਨੇ ਕੁਰਬਾਨੀ ਦੇਣੀ ਹੈ ਭਗਤ ਸਿੰਘ ਵਰਗਿਆਂ ਨੇ, ਉਹ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਬਾਅਦ 'ਚ ਅਸੀਂ ਆਜ਼ਾਦੀ ਮਿਲੀ ਤਾਂ ਅਸੀਂ ਵਜ਼ੀਰ ਬਣਨਾ ਕਿ ਨਾ ਬਣਨਾ। ਇਸ ਕਰਕੇ ਜੇ ਇਹ ਕੁਰਬਾਨੀ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਮੈਂ ਪੰਜਾਬ ਦੀ ਜਨਤਾ ਨੂੰ ਅਪੀਲ ਕਰਦਾ ਔਰ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਗੁਰੂ ਦੇ ਰਸਤੇ 'ਤੇ ਚੱਲਦੇ ਹੋਈਏ, ਪੰਜਾਬ ਬਚਾਈਏ, ਦੇਸ਼ ਬਚਾਈਏ, ਔਰ ਆਪਣਾ ਆਪਣੀ ਗੈਰਤ ਨਾਲ ਜਿਹੜਾ ਆਪਣੇ ਵੱਡੇ ਜਿਉਂਏ ਸੀ ਉਸ ਨਾਲ ਜਿਉਣਾ ਸਿੱਖੀਏ। ਨਸ਼ੇ ਛੱਡੋ, ਲੜਾਈ ਫਸਾਦ ਛੱਡੋ, ਬੁਰਾਈਆਂ ਛੱਡੋ, ਔਰ ਗੁਰਬਾਣੀ ਦੇ ਲੜ ਲੱਗ ਕੇ ਜਾਂ ਜੋ ਵੀ ਕੋਈ ਗੀਤਾ ਪੜ੍ਹਦਾ ਹੈ, ਕੋਈ ਕੁਰਾਨ ਪੜ੍ਹਦਾ, ਆਪਣਾ ਪੜ੍ਹੋ ਧਰਮ, ਲੇਕਿਨ ਉਸ ਧਰਮ ਦੀ ਆਸਥਾ ਕੀ ਕਹਿੰਦੀ ਹੈ ਕਿ ਮਾਨ ਤੇ ਸਨਮਾਨ ਨਾਲ ਰਹੋ, ਗਰੀਬ ਦੀ ਰੱਖਿਆ ਕਰੋ ਔਰ ਜ਼ੁਲਮ ਦੇ ਖਿਲਾਫ ਲੜੋ। ਇਹ ਸਾਡੇ ਗੁਰੂ ਦੀ ਸਿੱਖਿਆ ਹੈ, ਉਹਦੇ ਮੁਤਾਬਕ ਅਸੀਂ ਲੜਨਾ। ਇਸ ਕਰਕੇ ਤੁਸੀਂ ਸਾਰੇ ਆਏ ਹੋ, ਮੈਂ ਤੁਹਾਡਾ ਧੰਨਵਾਦੀ ਹਾਂ। ਇਹ ਕੁਛ ਪੁਆਇੰਟ ਸੀ ਜਿਨ੍ਹਾਂ 'ਤੇ ਅਸੀਂ ਤੁਹਾਨੂੰ ਤਕਲੀਫ ਦਿੱਤੀ, ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।